ਕਈ ਦਿਨਾਂ ਤੋਂ ਗੁੰਮ ਹੋਏ ਪੰਜਾਬ ਪੁਲਿਸ ਦੇ ਮੁਲਾਜ਼ਮ, ਜਿਸ ਨੂੰ ਕਿ ਮੋਹਾਲੀ ਤੋਂ ਬਰਾਮਦ ਕੀਤਾ ਗਿਆ। ਪੰਜਾਬ ਪੁਲਿਸ ਦਾ ਮੁਲਾਜ਼ਮ ਸਤਿੰਦਰ ਸਿੰਘ, ਜੋ ਕਿ ਮੋਹਾਲੀ ਦੇ ਵਿੱਚ ਕਿਸੇ ਪੁਲਿਸ ਮੁਲਾਜ਼ਮ ਦੇ ਨਾਲ ਤੈਨਾਤ ਸੀ ਅਤੇ 8 ਜੁਲਾਈ ਦੀ ਰਾਤ ਨੂੰ ਪੰਜਾਬ ਪੁਲਿਸ ਦਾ ਇਹ ਨੌਜਵਾਨ, ਜੋ ਕਿ ਮੋਹਾਲੀ ਤੋਂ ਆਪਣੇ ਘਰ ਸਮਾਣਾ ਵਿਖੇ ਆ ਰਿਹਾ ਸੀ, ਇਹ ਰਾਤ ਨੂੰ ਲਾਪਤਾ ਹੋ ਗਿਆ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਸਮਾਣਾ ਸੀਆਈਏ ਸਟਾਫ ਅਤੇ ਸਦਰ ਪੁਲਿਸ ਪਸਿਆਣਾ ਨੇ ਸਤਿੰਦਰ ਸਿੰਘ ਨੂੰ ਬਰਾਮਦ ਕਰ ਲਿਆ, ਜਿਸ ਦੀ ਕਿ ਮਾਨਸਿਕ ਸਥਿਤੀ ਠੀਕ ਨਹੀਂ ਹੈ ਅਤੇ ਪੁਲਿਸ ਦੇ ਵੱਲੋਂ ਉਸ ਨੂੰ ਪਰਿਵਾਰ ਨੂੰ ਸੌਂਪ ਦਿੱਤਾ ਗਿਆ। ਇਸ ਮਾਮਲੇ ਦੇ ਸੰਬੰਧੀ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਅਤੇ ਉਹਨਾਂ ਆਖਿਆ ਕਿ ਉਹਨਾਂ ਦੇ ਵੱਲੋਂ ਇਸ ਜਵਾਨ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ। ਉਹਨਾਂ ਆਖਿਆ ਕਿ ਇਸ ਦੇ ਲਾਪਤਾ ਹੋਣ ਦੇ ਕਾਰਨਾਂ ਦੇ ਸੰਬੰਧੀ ਵੀ ਜਾਂਚ ਕੀਤੀ ਜਾ ਰਹੀ ਹੈ।
ਅੱਛਾ ਜੀ, ਸੀਨੀਅਰ ਕਾਂਸਟੇਬਲ ਸਤਿੰਦਰ ਸਿੰਘ ਸਾਡਾ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਜੀ। ਇਹ 7-8 ਦੀ ਦਰਮਿਆਨੀ ਰਾਤ ਨੂੰ ਇਹਦੀ ਜਿਹੜੀ ਗੱਡੀ ਸੀ, ਉਹ ਸਾਨੂੰ ਪਸਿਆਣਾ ਸਮਾਣਾ ਰੋਡ ਵਿਖੇ ਅਬੈਂਡਨਡ ਮਿਲੀ ਸੀ, ਜਿਸ ਤੋਂ ਸਾਨੂੰ ਪਰਿਵਾਰ ਨੂੰ ਸ਼ੱਕ ਹੋਇਆ ਸੀ ਕਿਸੇ ਨੇ ਇਹਨੂੰ ਅਗਵਾ ਕਰ ਲਿਆ ਜਾਂ ਕਿਸੇ ਨੇ ਇਸ 'ਤੇ ਜਾਨਲੇਵਾ ਹਮਲਾ ਕੀਤਾ। ਉਸੇ ਲੜੀ ਦੇ ਤਹਿਤ ਹੀ ਅਸੀਂ ਇੱਕ ਅਣਪਛਾਤੇ ਬੰਦਿਆਂ 'ਤੇ ਥਾਣਾ ਪਸਿਆਣਾ ਵਿਖੇ ਕਿਡਨੈਪਿੰਗ ਦਾ ਪਰਚਾ ਦਰਜ ਕਰ ਦਿੱਤਾ ਸੀ ਅਤੇ ਚਾਰ ਪੰਜ ਵੱਖ-ਵੱਖ ਟੀਮਾਂ ਸਾਡੀਆਂ ਬਣ ਗਈਆਂ ਸੀ, ਜੋ ਕਿ ਸਬ ਡਿਵੀਜ਼ਨ ਸਮਾਣਾ ਦੀ ਟੀਮਾਂ, ਸੀਆਈਏ ਸਮਾਣਾ, ਸੀਆਈਏ ਪਟਿਆਲਾ ਅਤੇ ਸਪੈਸ਼ਲ ਸੈੱਲ ਰਾਜਪੁਰਾ ਦੀ ਇਹਦੇ ਵਿੱਚ ਡਿਊਟੀ ਲੱਗੀ ਸੀ ਕਿ ਜਲਦ ਤੋਂ ਜਲਦ ਇਸ ਚੀਜ਼ ਨੂੰ ਟਰੇਸ ਕੀਤਾ ਜਾਵੇ। ਜੋ ਹੁਣ ਤੱਕ ਅਸੀਂ ਤਫਤੀਸ਼ ਕਰਦੇ ਆਏ ਹਾਂ, ਮੁੱਢਲੀ ਤੌਰ 'ਤੇ ਸਾਨੂੰ ਇਹੀ ਪਤਾ ਲੱਗਿਆ ਕਿ ਇਹ ਮੁਲਾਜ਼ਮ ਸਹੀ ਸਲਾਮਤ ਆਪਦੇ ਘਰੇ ਆ ਗਿਆ। ਇਹ ਕਿਸੇ ਘਰੇਲੂ ਝਗੜੇ ਕਰਕੇ ਮਾਨਸਿਕ ਤੌਰ 'ਤੇ ਤੰਗ ਪਰੇਸ਼ਾਨ ਸੀ। ਇਸੇ ਤਹਿਤ ਹੀ ਇਹ ਆਪਦੀ ਗੱਡੀ ਪਸਿਆਣਾ ਸਮਾਣਾ ਰੋਡ 'ਤੇ ਭਾਨੜਾ ਪਿੰਡ ਦੇ ਲਾਗੇ ਬੱਸ ਅੱਡੇ ਕੋਲ ਇਹ ਲਾ ਕੇ ਅਤੇ ਉੱਥੋਂ ਚਲੇ ਗਿਆ ਸੀ।
ਕਿੱਥੋਂ ਬਰਾਮਦ ਹੋਇਆ?
ਇਹ ਜੀ ਇੱਥੇ ਸਾਡੀ ਤਫਤੀਸ਼ ਦਾ ਵਿਸ਼ਾ ਹੈ, ਅਸੀਂ ਪਰਿਵਾਰ ਨੂੰ ਹੈਂਡਓਵਰ ਕਰਤਾ, ਅਸੀਂ ਉਹ ਡਿਸਕਲੋਜ਼ ਨਹੀਂ ਕਰ ਸਕਦੇ।
ਹਾਲੇ ਤੱਕ ਕੋਈ ਗੱਲਬਾਤ ਤੁਹਾਡੀ ਹੋਈ?
ਹਾਂਜੀ, ਨਹੀਂ, ਗੱਲਬਾਤ ਹੋਈ ਹੈ ਜੀ, ਪਰ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਉਹ ਸਹੀ ਸਲਾਮਤ ਹੈ, ਉਸ ਨੂੰ ਕਿਸੇ ਨੇ ਕੋਈ ਹਮਲਾ ਨਹੀਂ ਕੀਤਾ, ਕਿਸੇ ਨੇ ਉਹਨੂੰ ਕਿਡਨੈਪ ਨਹੀਂ ਕੀਤਾ ਅਤੇ ਅਸੀਂ ਪਰਿਵਾਰ ਨੂੰ ਉਸੇ ਹਾਲਤ ਵਿੱਚ ਅਸੀਂ ਉਹਨੂੰ ਹੈਂਡਓਵਰ ਕਰਤਾ ਅਤੇ ਉਹਨਾਂ ਦੀ ਕਾਉਂਸਲਿੰਗ ਵੀ ਕਰ ਰਹੇ ਹਾਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।